ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਧੰਨਵਾਦ ਹੈ ਕੋਰਟ ਦਾ। ਅੱਜ ਇਕਤਾਲੀ ਸਾਲ ਬਾਅਦ ਸੱਜਣ ਕੁਮਾਰ ਜਿਹੜਾ, ਜਿਹਨੇ ਦਿੱਲੀ ਦੇ ਵਿੱਚ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ ਸੀ, ਇਹਦਾ ਵੱਡਾ ਰੋਲ ਸੀ। ਇਹ ਵੱਡਾ ਮਗਰਮੱਛ ਸੀ ਜਿਹਨੂੰ ਪਹਿਲਾਂ ਉਮਰ ਕੈਦ ਹੋਈ ਹੈ, ਅੱਜ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਕੋਰਟ ਵੱਲੋਂ। ਅਸੀਂ ਕੋਰਟ ਵੱਲੋਂ ਕੋਰਟ ਦਾ ਸਵਾਗਤ ਕਰਦੇ ਹਾਂ, ਸਵਾਗਤ ਆਪਣੀ ਸੁਸਾਇਟੀ ਵੱਲੋਂ। ਇੱਥੇ ਪੱਚੀ ਹਜ਼ਾਰ ਪਰਿਵਾਰ ਉਹਦਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਉਸ ਕੋਰਟ ਦਾ, ਉਹ ਜੱਜ ਸਾਹਿਬ ਦਾ ਜਿਹਨਾਂ ਨੇ ਉਹਨੂੰ ਦੋਸ਼ੀ ਕਰਾਰ ਦਿੱਤਾ ਹੈ। ਉਸ ਤੋਂ ਬਾਅਦ ਧੰਨਵਾਦ ਹੈ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ ਚਾਲੀ ਸਾਲ ਬਾਅਦ ਜਿਹੜੇ ਜਗਦੀਸ਼ ਟੈਟਲਰ ਹੋ ਗਏ, ਕਮਲਨਾਥ ਹੋ ਗਏ, ਸੱਜਣ ਕੁਮਾਰ ਇੱਕ ਮਗਰਮੱਛ ਕਾਬੂ ਆਇਆ। ਮੇਰੀ ਬੇਨਤੀ ਹੈ ਹੁਣ ਇੱਕ ਤੇ ਕੋਰਟ ਨੂੰ ਬੇਨਤੀ ਹੈ ਕਿ ਇਹਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ ਸੱਜਣ ਕੁਮਾਰ ਨੂੰ। ਜਿਹੜੇ ਅੱਲੇ ਜ਼ਖਮ ਨੇ ਇਹਨਾਂ ਦੇ ਮੱਲਮ ਲਗਾਈ ਜਾ ਸਕੇ। ਸਾਨੂੰ ਇਸ ਕੰਟਰੀ ਦੇ ਵਿੱਚ ਇਨਸਾਫ ਨਹੀਂ ਮਿਲਿਆ। ਹੁਣ ਜਦੋਂ ਸਰਕਾਰ ਬਣੀ ਹੈ ਬੀਜੇਪੀ ਦੀ, ਥੋੜ੍ਹੀ ਆਸ ਦੀ ਕਿਰਨ ਜਾਗੀ ਹੈ ਤੇ ਇਹ ਥੋੜ੍ਹਾ ਹੁਣ ਕਾਰਵਾਈ ਸ਼ੁਰੂ ਹੋਈ ਹੈ। ਤੇ ਸਾਡੀ ਮੰਗ ਹੈ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ ਤੇ ਜਿਹੜੇ ਸਾਡੇ ਜੱਜ ਸਾਹਿਬਾਨ ਨੇ, ਕੱਲ੍ਹ ਵੀ ਇੱਕ ਫੈਸਲਾ ਆਇਆ ਸੁਪਰੀਮ ਕੋਰਟ ਦਾ ਕਿ ਇਹ ਜਿਹੜੀਆਂ ਸਾਡੀਆਂ ਕੋਰਟਾਂ ਨੇ ਇਹਨੂੰ ਹਲਕੇ 'ਚ ਨਾ ਲੈਣ ਚੌਰਾਸੀ ਦੇ ਕਤਲੇਆਮ ਨੂੰ। ਜਿਹੜੇ ਦੋਸ਼ੀ ਨੇ, ਜੇ ਤੁਹਾਡੇ ਕੋਲ ਰਿਟਾਂ ਆਉਂਦੀਆਂ ਨੇ, ਉਹਦਾ ਫੈਸਲਾ ਕਰੋ। ਜਿਹੜੇ ਦੋਸ਼ੀ ਉਹਨਾਂ ਨੂੰ ਫਾਂਸੀ ਦਿਓ, ਉਹਨਾਂ ਨੂੰ ਜਲਦੀ ਤੋਂ ਜ਼ਿਆਦਾ ਜਲਦੀ ਸਜ਼ਾ ਦਿਓ। ਅਸੀਂ ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਸਾਡੇ ਤੋਂ ਖੁਸ਼ੀ ਹੈ ਸਾਡੇ ਪਰਿਵਾਰਾਂ ਵਿੱਚ ਤੇ ਸਾਨੂੰ ਉਮੀਦ ਹੈ ਕਿ ਅਠਾਰਾਂ ਤਰੀਕ ਨੂੰ ਉਹਨੂੰ ਜਿਹੜੀ ਫਾਂਸੀ ਹੋਵੇਗੀ ਤੇ ਸਾਡੇ ਜਿਹੜੇ ਅੱਲੇ ਜ਼ਖਮ ਨੇ ਉਹਨਾਂ ਤੇ ਜਿਹੜਾ ਨਮਕ ਲੱਗੇਗਾ। ਦੂਜੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਮਸਲੇ ਨੇ ਪੰਜਾਬ ਵਿੱਚ, ਇਹਨਾਂ ਨਾਲ ਨਾਲ ਮਤਰੇਈ ਇਮਾਰਤ ਦਾ ਸਲੂਕ ਕੀਤਾ ਜਾ ਰਿਹਾ। ਜਿਹੜੇ ਸਾਡੇ ਮਸਲੇ ਪੰਜਾਬ ਸਰਕਾਰ ਹੱਲ ਕਰੇ ਮੁੜ ਵਸੇਬੇ ਦੇ, ਨਹੀਂ ਤਾਂ ਸਰਕਾਰ ਦੇ ਖਿਲਾਫ ਵੀ ਧਰਨੇ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲੇ ਅੱਜ ਜੱਜ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਇਕਤਾਲੀ ਸਾਲਾਂ ਬਾਅਦ ਸਾਡੇ ਅੱਲੇ ਜ਼ਖਮਾਂ ਤੇ ਨਰਮ ਮਰਹਮ ਲਗਾਈ ਆ। ਸਾਨੂੰ ਥੋੜ੍ਹੀ ਜਿਹੀ ਰਾਹਤ ਦੀ ਜਿਹੜੀ ਹੈਗੀ ਆ ਸਾਹ ਮਿਲਿਆ, ਕਿਉਂਕਿ ਇਕਤਾਲੀ ਸਾਲ ਹੋ ਜਾ ਗਏ। ਇਹ ਕੋਈ ਉੱਥੇ ਦਸ ਹਜ਼ਾਰ ਖਾਲੀ ਸਿੱਖਾਂ ਦਾ ਕਤਲੇਆਮ ਨਹੀਂ ਹੋਇਆ ਹਿੰਦੁਸਤਾਨ ਦੇ ਵਿੱਚ, ਉਹ ਜਿਹੜੇ ਪੱਚੀ ਹਜ਼ਾਰ ਪਰਿਵਾਰ ਉਜੜੇ, ਉਹਦੇ ਨਾਲ ਇੱਕ ਪਰਿਵਾਰ ਦੇ ਵਿੱਚ ਅਗਰ ਇੱਕ ਪਰਿਵਾਰ ਦੇ ਇੱਕ ਜੀਅ ਦਾ ਕਤਲ ਹੋਇਆ, ਉਹਦੇ ਨਾਲ ਅਗਰ ਛੇ ਜੀਅ ਸਨ ਘਰ ਦੇ, ਛੇ ਹੀ ਜੀਅ ਮਰ ਗਏ। ਕਿਉਂਕਿ ਅਸੀਂ ਲੋਕ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਈ ਦੇ ਸਕੇ, ਅਸੀਂ ਆਪਣੇ ਬੱਚਿਆਂ ਦੀ ਕੋਈ ਵਧੀਆ ਉਹਨਾਂ ਨੂੰ ਕੋਈ ਖਾਣ ਪੀਣ ਨੂੰ ਵਧੀਆ ਤਰੀਕੇ ਨਾਲ ਨਹੀਂ ਉਹਨਾਂ ਦੀ ਦੇਖਭਾਲ ਕਰ ਸਕੇ, ਅਸੀਂ ਆਪਣੇ ਬੱਚਿਆਂ ਦੀਆਂ ਨੌਕਰੀਆਂ ਨਹੀਂ ਲਗਵਾ ਸਕੇ, ਅਸੀਂ ਆਪਣੇ ਬੱਚਿਆਂ ਨੂੰ ਸੈੱਟ ਨਹੀਂ ਕਰਵਾ ਸਕੇ। ਪਰ ਉਹ ਪਰਮਾਤਮਾ ਦੀ ਜਿਹੜੀ ਅਦਾਲਤ ਹੈਗੀ ਆ, ਉਹ ਸਭ ਤੋਂ ਵੱਡੀ ਅਦਾਲਤ ਹੈਗੀ ਆ, ਉਹਦੇ ਵਿੱਚ ਇਨਸਾਫ ਜ਼ਰੂਰ ਮਿਲਦਾ। ਦੇਰ ਹੈਗੀ ਆ ਪਰ ਅੰਧੇਰ ਨਹੀਂ ਹੈਗਾ ਉਹਦੇ ਉਹਦੀ ਅਦਾਲਤ ਵਿੱਚ। ਸੋ ਮੈਂ ਕੋਰਟ ਦਾ ਧੰਨਵਾਦ ਕਰਦੀ ਹਾਂ, ਨਾਲ ਹੀ ਮੈਂ ਕੋਰਟ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਸਾਨੂੰ ਇਨਸਾਫ ਦਿੱਤਾ, ਅਸੀਂ ਤੁਹਾਡੇ ਧੰਨਵਾਦੀ ਹਾਂ, ਪਰ ਜਿਹੜੀ ਅਠਾਰਾਂ ਤਰੀਕ ਨੂੰ ਜਿਹੜਾ ਇਹਦਾ ਤੁਸੀਂ ਇਹਦੀ ਕਰਨੀ ਹੈਗੀ ਹੈ, ਇਹਨੂੰ ਘੱਟ ਤੋਂ ਘੱਟ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਜਦੋਂ ਫਾਂਸੀ ਤੇ ਲਟਕੇਗਾ, ਸਾਨੂੰ ਥੋੜੀ ਜਿਹੀ ਰਾਹਤ ਮਿਲੇਗੀ ਸੱਜਣ ਕੁਮਾਰ। ਬਾਕੀ ਜਗਦੀਸ਼ ਟਾਈਟਲਰ ਹੈਗਾ, ਉਹਨੂੰ ਵੀ ਜਲਦੀ ਤੋਂ ਜਲਦੀ ਉਹਦੇ ਵੀ ਦੋਸ਼ ਤੈਅ ਹੋ ਕੇ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਕਮਲਨਾਥ ਹੈਗਾ ਜਿਹੜਾ, ਉਹਨੂੰ ਵੀ ਜਲਦੀ ਤੋਂ ਜਲਦੀ ਜਿਹੜੀ ਹੈਗੀ ਆ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਮੈਂ ਮੋਦੀ ਸਾਹਿਬ ਨੂੰ ਵੀ ਅਪੀਲ ਕਰਦੀ ਆ, ਮੋਦੀ ਸਾਹਿਬ, ਬਹੁਤ ਜ਼ਿਆਦਾ ਦੇਰ ਹੋ ਗਈ ਆ, ਹੁਣ ਤੁਹਾਡੀ ਦੁਬਾਰਾ ਤੋਂ ਜਿਹੜੀ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਬਣ ਗਈ ਆ। ਪਹਿਲੇ ਤੁਸੀਂ ਕਹਿੰਦੇ ਸੀ ਫਾਈਲਾਂ ਨਹੀਂ ਮਿਲ ਰਹੀਆਂ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਹੁਣ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਬਣਨ ਜਾ ਰਹੀ ਆ। ਸੋ ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਸਜ਼ਾਵਾਂ ਦਿਵਾਓ ਤਾਂ ਕਿ ਸਾਨੂੰ ਵੀ ਜਿਹੜੀ ਥੋੜੀ ਜਿਹੀ ਹੈਗੀ ਆ ਰਾਹਤ ਮਿਲ ਸਕੇ, ਸਾਡੇ ਜਿਹੜੇ ਅੱਲੇ ਜ਼ਖਮ ਹੈਗੇ ਆ ਇਹਨਾਂ ਤੇ ਮਰਹਮ ਲੱਗ ਜੇ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।